ਆਓ ਅੱਜ ਇੱਕ ਨਵੀਂ ਕਹਾਣੀ ਦੀ ਗੱਲ ਕਰਦੇ ਹਾਂ। ਕਹਾਣੀ ਦਾ ਨਾਮ ਹੈ ਸੀਰਤ ਦੀ ਪੁੱਛਗਿੱਛ। ਛੋਟੀ ਜਿਹੀ ਸੀਰਤ ਸਿਰਫ ਤਿੰਨ ਸਾਲ ਦੀ ਹੈ। ਉਹ ਰੋਜ਼ ਸਵੇਰੇ ਆਪਣੀ ਗੁੱਡੀ ਨੂੰ ਖਿਡਾਉਂਦੀ ਹੈ, ਗੀਤ ਗਾਉਂਦੀ ਹੈ ਤੇ ਪਿੰਜਰੇ ਵਿੱਚ ਕੈਦ ਤੋਤੇ ਨਾਲ ਗੱਲਾਂ ਕਰਦੀ ਹੈ। ਇੱਕ ਦਿਨ ਜਦੋਂ ਸੀਰਤ ਸਵੇਰੇ ਉੱਠੀ, ਅੱਖਾਂ ਖੋਲ੍ਹੀਆਂ ਤਾਂ ਉਸਨੇ ਦੇਖਿਆ ਕਿ ਉਸਦੇ ਪਾਪਾ ਟਰੱਕ ਚਲਾ ਕੇ ਹਫ਼ਤੇ ਬਾਅਦ ਘਰੇ ਆਏ ਹਨ ਤੇ ਅੱਜ ਉਸਦੀ ਮੰਮੀ, ਜੋ ਕਿ ਇੱਕ ਹਸਪਤਾਲ ਵਿੱਚ ਨਰਸ ਹੈ, ਉਸਨੇ ਵੀ ਨੌਕਰੀ ਤੋਂ ਛੁੱਟੀ ਲਈ ਹੋਈ ਹੈ। ਸੀਰਤ ਨੇ ਖੁਸ਼ੀ ਨਾਲ ਦੋਵਾਂ ਨੂੰ ਗਲੇ ਲਾਇਆ ਤੇ ਉਸ ਤੋਂ ਬਾਅਦ ਥੋੜ੍ਹੇ ਸਮੇਂ ਨੂੰ ਸੀਰਤ ਨੇ ਆਪਣੇ ਪਾਪਾ ਨੂੰ ਕੱਪੜੇ ਪੈਕ ਕਰਦੇ ਦੇਖਿਆ ਤਾਂ ਉਸਨੇ ਕਿਹਾ, "ਤੁਸੀਂ ਫੇਰ ਕਿੱਥੇ ਜਾ ਰਹੇ ਹੋ?" ਪਾਪਾ ਨੇ ਸੀਰਤ ਨੂੰ ਚੁੱਕ ਕੇ ਗੋਦ ਵਿੱਚ ਬਿਠਾਇਆ ਤੇ ਹੌਲੀ ਹੌਲੀ ਕਿਹਾ, "ਪੁੱਤ, ਪਾਪਾ ਟਰੱਕ ਚਲਾਉਣਾ ਜਾਂਦਾ ਹੈ ਨਾ, ਦੂਰ ਦੂਰ ਮਾਲ ਲੈ ਕੇ ਜਾਂਦਾ ਹੈ ਨਾ, ਤੇ ਫਿਰ ਪੈਸੇ ਕਮਾ ਕੇ ਲਿਆਂਦਾ ਹੈ ਨਾ।" ਮੰਮੀ ਨੇ ਵੀ ਹੱਸ ਕੇ ਕਿਹਾ, "ਤੇ ਮੰਮੀ ਹਸਪਤਾਲ ਵਿੱਚ ਮਰੀਜ਼ਾਂ ਦੀ ਸੇਵਾ ਕਰਦੀ ਹੈ ਨਾ।" ਸੀਰਤ ਨੇ ਮੁੱਕੀ ਵੱਟ ਕੇ ਕਿਹਾ, "ਮੈਂ ਵੀ ਨਾਲ ਆਵਾਂਗੀ।" ਤੇ ਉਹ ਮੂੰਹ ਬਣਾਉਣ ਲੱਗੀ ਕਿ ਮੈਨੂੰ ਨਹੀਂ ਪਤਾ, ਮੈਨੂੰ ਵੀ ਨਾਲ ਲੈ ਕੇ ਜਾਓ। ਤਾਂ ਪਾਪਾ ਨੇ ਹੱਸ ਕੇ ਕਿਹਾ, "ਬੇਟੇ, ਅਸੀਂ ਪੈਸੇ ਕਮਾਉਣ ਜਾਂਦੇ ਹਾਂ। ਜਿਵੇਂ ਤੈਨੂੰ ਰੋਜ਼ ਨਵੇਂ ਖਿਡੌਣੇ, ਫਰਾਈਸ, ਅੰਗੂਰ, ਸੇਬ, ਕੇਲੇ ਸਾਰਾ ਕੁਝ ਚਾਹੀਦਾ ਹੁੰਦਾ ਨਾ, ਉਸ ਦੇ ਲਈ ਮੈਂ ਪੈਸੇ ਕਮਾਉਣ ਜਾਂਦਾ ਆ। ਜੇ ਮੈਂ ਨਾ ਜਾਵਾਂਗਾ ਤਾਂ ਫਿਰ ਇੰਨਾ ਸਾਰਾ ਕੁਝ ਆਪਾਂ ਕਿਵੇਂ ਲੈ ਕੇ ਆਵਾਂਗੇ?" ਇੰਨੇ ਨੂੰ ਮੰਮੀ ਨੇ ਸੀਰਤ ਨੂੰ ਚੁੱਕ ਲਿਆ ਤੇ ਕਿਹਾ ਕਿ ਜਦ ਤੂੰ ਵੱਡੀ ਹੋ ਜਾਏਂਗੀ ਨਾ, ਤੂੰ ਜੋ ਚਾਹੇ ਉਹ ਕਰੀਂ, ਆਪਣੀ ਮਨਪਸੰਦ ਦਾ ਜੋ ਵੀ ਕੰਮ ਹੋਵੇਗਾ, ਪਰ ਹੁਣ ਤੂੰ ਘਰ ਵਿੱਚ ਖੇਡ। ਸੀਰਤ ਨੇ ਆਪਣੇ ਤੋਤੇ ਵੱਲ ਵੇਖਿਆ ਤੇ ਪਾਪਾ ਨੂੰ ਕਿਹਾ, "ਪਾਪਾ, ਤੁਸੀਂ ਰੋਜ਼ ਰਾਤ ਨੂੰ ਘਰੇ ਆਇਆ ਕਰੋ।" ਤਾਂ ਪਾਪਾ ਨੇ ਹੱਸ ਕੇ ਕਿਹਾ, "ਤੂੰ ਸੌਂ ਜਾਇਆ ਕਰ, ਮੈਂ ਤਾਂ ਤੇਰੇ ਸੁਪਨੇ ਵਿੱਚ ਆਵਾਂਗਾ।" ਸੀਰਤ ਨੇ ਕਿਹਾ, "ਚਲੋ ਠੀਕ ਹੈ ਪਾਪਾ, ਮੇਰੇ ਲਈ ਨਵੇਂ ਖਿਡੌਣੇ ਤੇ ਸੇਬ ਲੈ ਕੇ ਆਉਣਾ।" ਤਾਂ ਪਾਪਾ ਨੇ ਕਿਹਾ, "ਠੀਕ ਹੈ, ਪੱਕਾ ਪ੍ਰੋਮਿਸ।" ਇਸ ਕਹਾਣੀ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸੀਰਤ ਆਪਣੀ ਨਿੱਕੀ ਜਿਹੀ ਉਮਰ ਵਿੱਚ ਪਿਆਰ, ਮਿਹਨਤ ਅਤੇ ਸਬਰ ਨੂੰ ਸਮਝਣਾ ਸਿੱਖ ਗਈ ਹੈ। ਤੇ ਕਹਾਣੀ ਤੁਹਾਨੂੰ ਕਿਵੇਂ ਲੱਗੀ ਦੋਸਤੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।